ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਦੱਸਣ ਲੱਗ ਰਹੀ ਹਾਂ ਜੀ ਚੀਜ਼, ਜਿਵੇਂ ਕਿ ਦੇਖੋ ਮੌਸਮ ਦੇ ਬਦਲਣ ਅਨੁਸਾਰ ਆਪਾਂ ਨੂੰ ਹਰ ਇੱਕ ਨੂੰ ਛਿੱਕਾਂ ਲੱਗ ਜਾਂਦੀਆਂ, ਜ਼ੁਕਾਮ ਹੋ ਜਾਂਦਾ ਹੈਗਾ, ਗਲਾ ਖਰਾਬ ਹੋ ਜਾਂਦਾ ਅਤੇ ਬਾਹਰੋਂ ਆ ਕੇ ਆਪਾਂ ਗਰਮ ਸਰਦ ਹੋ ਜਾਂਦੇ ਹਾਂ, ਠੰਡਾ ਪਾਣੀ ਪੀ ਲੈਂਦੇ ਹਾਂ। ਉਹਦੇ ਵਾਸਤੇ ਇੱਕ ਬਹੁਤ ਹੀ ਵਧੀਆ ਚੀਜ਼ ਦੱਸਣ ਲੱਗੀ ਹਾਂ ਜੀ, ਜਿਵੇਂ ਆਪਾਂ ਬਣਾ ਕੇ ਖਾ ਲਈਏ, ਪਹਿਲੀ ਵਾਰ 'ਚ 100% ਤੁਹਾਨੂੰ ਠੀਕ ਕਰ ਦੂ। ਅਤੇ ਦੇਖੋ ਆਪਾਂ ਇੱਕ ਚਮਚਾ ਲੈਤਾ ਜੀ, ਵੱਡਾ ਚਮਚਾ ਲੈਤਾ ਆਪਾਂ ਦੇਸੀ ਘਿਓ ਦਾ। ਅਤੇ ਇਹ ਆਪਾਂ ਜੇ ਵੱਧ ਬਣਾਉਣਾ ਚਾਹੀਏ, ਆਪਾਂ ਪੂਰੇ ਪਰਿਵਾਰ ਦੇ 4-5 ਬੰਦੇ ਹੈਗੇ ਆ ਤਾਂ ਆਪਾਂ ਵੱਧ ਪਾ ਸਕਦੇ ਹਾਂ। ਦੇਖੋ, ਅਤੇ ਆਪਾਂ ਸਿਰਫ ਇੱਕ ਕੱਪ ਦਾ ਹੀ ਬਣਾ ਰਹੇ ਹਾਂਗੇ ਇਹ, ਅਤੇ ਤੁਹਾਨੂੰ ਮੈਂ ਉਸ ਹਿਸਾਬ ਨਾਲ ਦੱਸ ਰਹੀ ਹਾਂ। ਇੱਕ ਚਮਚਾ ਆਪਾਂ ਲੈਤਾ ਜੀ ਦੇਸੀ ਘਿਓ ਦਾ। ਦੇਸੀ ਘਿਓ ਦੇਖੋ ਆਪਾਂ ਗਰਮ ਕਰ ਲਿਆ ਜੀ। ਇਹਦੇ ਵਿੱਚ ਥੋੜ੍ਹੀ ਜਿਹੀ ਜਵੈਣ ਪਾਉਣੀ ਹੈਗੀ, ਥੋੜ੍ਹੀ ਜਿਹੀ ਆਪਾਂ ਪਾਈਏ ਜਵੈਣ, ਥੋੜ੍ਹੀ ਜਿਹੀ ਆਪਾਂ ਜਵੈਣ ਨੂੰ ਭੁੰਨ ਲੈਣੇ ਆਂਗੇ। ਅਤੇ ਉਸ ਤੋਂ ਬਾਅਦ ਪਾਉਣਾ ਜੀ ਆਪਾਂ ਇੱਕ ਚਮਚਾ ਪਾਉਣਾ ਵੇਸਣ ਦਾ। ਇਸੇ ਤਰ੍ਹਾਂ ਆਪਾਂ ਵੇਸਣ ਪਾ ਕੇ ਇਹਨੂੰ ਭੁੰਨ ਲਾਂਗੇ। ਬੇਸਣ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਤਾਂ ਜੋ ਜਦੋਂ ਬੇਸਣ ਦੇ ਵਿੱਚੋਂ ਭੁੰਨੇ ਹੋਏ ਬੇਸਣ ਦੀ ਖੁਸ਼ਬੂ ਆਉਣ ਲੱਗ ਗਈ ਨਾ, ਉਦੋਂ ਤੱਕ ਆਪਾਂ ਇਹਨੂੰ ਭੁੰਨਣਾ ਹੈਗਾ। ਜਦੋਂ ਬੇਸਣ ਭੁੰਨਿਆ ਗਿਆ, ਲੋੜ ਅਨੁਸਾਰ ਆਪਾਂ ਇਹਦੇ ਵਿੱਚ ਆਪਣੀ ਚੀਨੀ ਪਾਵਾਂਗੇ। ਬੇਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਜੀ। ਦੇਖੋ ਇਹ ਇੰਨੀ ਵਧੀਆ ਮਤਲਬ ਕਿ ਬਣ ਕੇ ਤਿਆਰ ਹੋਊਗਾ ਜੀ ਬੇਸਣ ਵਾਲਾ ਦੁੱਧ। ਇੱਕ ਵਾਰ ਤੁਸੀਂ ਰਾਤ ਨੂੰ ਪੈਣ ਲੱਗਿਆਂ ਨੇ ਇਹ ਪੀਣਾ ਅਤੇ ਉਸ ਤੋਂ ਬਾਅਦ ਤੁਸੀਂ ਆਪਣਾ ਜਿਵੇਂ ਆਪਾਂ ਸਿਰ ਨੂੰ ਕਵਰ ਕਰ ਲੈਂਦੇ ਹਾਂ ਨਾ ਕਿਸੇ ਦੁਪੱਟੇ ਵਗੈਰਾ ਨਾਲ, ਸਿਰ ਨੂੰ ਢੱਕ ਕੇ ਚੰਗੀ ਤਰ੍ਹਾਂ ਪੈ ਜਾਣਾ। ਉਸ ਤੋਂ ਬਾਅਦ ਤੁਸੀਂ ਕੋਈ ਵੀ ਖਾਣਾ ਨਹੀਂ ਕੁਛ ਵੀ, ਤੁਸੀਂ ਪੈਣ ਲੱਗਿਆਂ ਨੇ ਇਹ ਰਾਤ ਨੂੰ ਸੌਣ ਲੱਗਿਆਂ ਨੇ ਆਪਾਂ ਇਹ ਬਣਾ ਕੇ ਪੀਣਾ ਵੇਸਣ ਵਾਲਾ ਦੁੱਧ। ਅਤੇ ਤੁਸੀਂ ਸਵੇਰ ਨੂੰ ਦੇਖਿਓ ਤੁਹਾਨੂੰ ਇੱਕ ਵਾਰ ਪੀਣ ਨਾਲ ਹੀ ਕਿੰਨਾ ਫਾਇਦਾ ਹੋ ਜਾਊਗਾ ਜੀ। ਜਦੋਂ ਸਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਇਹ ਵੇਸਣ ਵਾਲਾ ਦੁੱਧ ਬਣਾ ਕੇ ਪੀਂਦੇ ਹਾਂ। ਅਤੇ ਦੇਖੋ ਤੁਸੀਂ ਪਹਿਲੀ ਵਾਰ 'ਚ ਫਰਕ ਪੈ ਜਾਂਦਾ ਜੀ, ਕੋਈ ਆਪਾਂ ਨੂੰ ਦਵਾਈ ਲੈਣ ਦੀ ਲੋੜ ਨਹੀਂ, ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪੈਂਦੀ। ਅਤੇ ਇਹਦੇ ਵਿੱਚ ਪਾਉਣਾ ਜੀ ਆਪਾਂ ਦੁੱਧ। ਚੀਨੀ ਆਪਾਂ ਪਾ ਲਈ, ਲੋੜ ਅਨੁਸਾਰ ਆਪਾਂ ਚੀਨੀ ਪਾ ਲੈਣੀ ਹੈ। ਅਤੇ ਉਸ ਤੋਂ ਬਾਅਦ ਆਪਾਂ ਦੁੱਧ ਪਾਉਣਾ, ਪਾਣੀ ਨਹੀਂ ਇਹਦੇ ਵਿੱਚ ਬਿਲਕੁਲ ਵੀ ਪਾਉਣਾ। ਦੇਖੋ ਤੁਸੀਂ, ਆਪਾਂ ਇਹਦੇ ਵਿੱਚ ਅੱਧਾ ਕੁ ਕੱਪ ਦੁੱਧ ਦਾ ਪਾਇਆ, ਜਿਸ ਹਿਸਾਬ ਨਾਲ ਮੈਂ ਬਣਾ ਰਹੀ ਹਾਂ। ਇੱਕ ਚਮਚਾ ਵੇਸਣ ਲੈਤਾ, ਇੱਕ ਚਮਚਾ ਘਿਓ ਲੈਤਾ ਅਤੇ ਅੱਧਾ ਕੱਪ ਮੈਨੇ ਦੁੱਧ ਲੈਤਾ। ਤੁਸੀਂ ਦੁੱਧ ਨੂੰ ਆਪਾਂ ਗਰਮ ਆ ਜੂ, ਸਿਰਫ ਇੱਕ ਉਬਾਲਾ ਜਿਹਾ ਦਵਾਉਣਾ ਆਪਾਂ ਦੁੱਧ ਨੂੰ। ਅਤੇ ਇਸ ਤਰ੍ਹਾਂ ਨਾ ਜਿਵੇਂ ਕੋਈ ਸੂਪ ਹੁੰਦਾ, ਇਹਨੂੰ ਆਪਾਂ ਇਸ ਤਰ੍ਹਾਂ ਹੀ ਪੀ ਲੈਣਾ, ਆਪਾਂ ਇਹਨੂੰ ਗਾੜਾ ਨਹੀਂ ਕਰਨਾ। ਆ ਦੇਖੋ ਬਸ ਇੰਨਾ ਗਾੜਾ ਇਹ ਵੇਸਣ ਵਾਲਾ ਦੁੱਧ ਬਣ ਕੇ ਤਿਆਰ ਹੋ ਗਿਆ ਅਤੇ ਆਪਾਂ ਇਹਨੂੰ ਇਸ ਤਰ੍ਹਾਂ ਪੀ ਲੈਣਾ। ਆਪਾਂ ਇਹਨੂੰ ਕਿਸੇ ਆਪਣੇ ਬੱਚੇ ਨੂੰ, ਕਿਸੇ ਬਜ਼ੁਰਗ ਨੂੰ, ਕਿਸੇ ਨੂੰ ਵੀ ਮਰਜ਼ੀ ਕੋਈ ਇਹ ਪ੍ਰੋਬਲਮ ਹੈਗੀ ਹੈ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਬਣਾ ਕੇ ਦਿਓ ਤਾਂ ਤੁਸੀਂ ਦੇਖਿਓ ਪਹਿਲੀ ਵਾਰ 'ਚ ਪੀਣ ਨਾਲ ਤੁਹਾਨੂੰ 100% ਫਾਇਦਾ ਕਰੂ। ਇਹ ਸਾਡਾ ਬਹੁਤ ਹੀ ਅਜ਼ਮਾਇਆ ਹੋਇਆ ਹੈਗਾ ਜੀ। ਇਹ ਦੇਖੋ ਵੇਸਣ ਵਾਲਾ ਦੁੱਧ ਇਹ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਹੈਗਾ ਇਹ ਵੀਡੀਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਣਾ ਜੀ। ਜਦੋਂ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੌਸਮ ਦੇ ਬਦਲਣ ਅਨੁਸਾਰ ਜਾਂ ਸਰਦੀਆਂ ਦੇ ਵਿੱਚ ਦੇਖੋ ਆਪਾਂ ਨੂੰ ਛਿੱਕਾਂ ਕਿੰਨੀਆਂ ਆਉਂਦੀਆਂ ਨੇਗੀਆਂ ਤੇ ਆਪਾਂ ਬਿਮਾਰ ਹੋ ਜਾਂਦੇ ਹਾਂ, ਨੱਕ 'ਚੋਂ ਪਾਣੀ ਵਗਦਾ, ਗਲਾ ਖਰਾਬ ਹੋ ਜਾਂਦਾ। ਤੇ ਆਪਾਂ ਸਰਦੀਆਂ ਦੇ ਵਿੱਚ ਕਿਵੇਂ ਮਰਜ਼ੀ ਬਣਾ ਕੇ ਪੀ ਸਕਦੇ ਹਾਂ। ਹੁਣ ਮੌਸਮ ਬਦਲਣ ਦੇ ਅਨੁਸਾਰ ਆਪਾਂ ਸਾਰੇ ਬਿਮਾਰ ਹੋ ਰਹੇ ਹਾਂ, ਤਾਂ ਇਹ ਪੀਓ ਜੀ, ਡਾਕਟਰ ਕੋਲ ਜਾਣ ਦੀ ਕੋਈ ਵੀ ਲੋੜ ਨਹੀਂ। ਕਮੈਂਟ ਕਰਕੇ ਜ਼ਰੂਰ ਦੱਸਿਓ।